ਹਾਂਜੀ ਬਾਈ, ਮੈਂ ਤੁਹਾਡੀਆਂ ਨਾ ਵੀਡੀਓ ਵੇਖਦਾ ਹੁੰਦਾ ਸੀ ਤੇ ਪਹਿਲੇ ਸਾਲ ਮੈਂ ਜਦੋਂ ਤੁਸੀਂ ਛਿੱਟੇ ਵਾਲੀ ਦੱਸਿਆ ਸੀ ਕਣਕ ਐਂ ਬੀਜਣੀ ਆ, ਉਹ ਜਿਹਨੂੰ ਪਤਾ ਨਹੀਂ ਸ਼ਾਇਦ ਤੁਸੀਂ ਗਿਆਨ ਵਿਧੀ ਵਾਲਾ ਤਰੀਕਾ ਦੱਸਦੇ ਆ, ਉਹ ਮੈਂ ਇੱਕ ਕਿੱਲਾ ਸਾਡਾ ਖੁਸ਼ਕ ਹੋ ਗਿਆ ਸੀ ਤੇ ਛਿੱਟਾ ਦੇਤਾ ਜੀ ਅਸੀਂ, ਤੇ ਰੀਪਰ ਫੇਰ ਕੇ ਤੇ ਪਤਲੀ ਕਰਤੀ ਪਰਾਲੀ, ਪਾਣੀ ਲਾਤਾ।
ਜੀ। ਜੀ। ਹਾਂਜੀ।
ਮੈਂ ਜੇ ਤਾਂ ਹੋ ਗਈ ਤਾਂ ਰੱਖ ਲਾਂਗੇ, ਨਹੀਂ ਵਾਹ ਕੇ ਵੱਤ ਤਾਂ ਆਜੂ ਨਾ। ਬਾਈ ਜੀ ਉਹ ਇੰਨੀ ਵਧੀਆ ਨਿਕਲੀ ਕਣਕ, ਸਟਾਰਟਿੰਗ ਤੇ ਪੂਰਾ ਮਤਲਬ ਅਗਰਾ ਦੇ ਵਿੱਚ ਹੋਈ। ਬੰਦੇ ਨੇ ਕਿਹਾ ਜੀ ਇਹਨੂੰ ਚੂਹਾ ਖਾ ਜੂਗਾ, ਕੋਈ ਮੈਨੂੰ ਕਹੇ ਜੀ ਇਹ ਡਿੱਗ ਪੂਗੀ, ਨਾ ਤਾਂ ਬਾਈ ਜੀ ਉਹਨੂੰ ਚੂਹਾ ਲੱਗਾ ਕਿਉਂਕਿ ਪਰਾਲੀ ਗਿੱਲੀ ਹੋਣੇ ਚੂਹਾ ਆਇਆ ਨਹੀਂ।
ਹੂੰ।
ਫੇਰ ਬਾਈ ਜੀ ਉਹਨੇ ਆਪਦੀ ਖੜਨ ਦੀ ਖਾਤਰ ਉਹਨੇ ਜੜ ਤਣੇ ਨਾਲੋਂ ਵੀ ਜੜ ਜ਼ਿਆਦਾ ਲੰਮੀ ਕਰ ਗਿਆ ਤੇ ਉਹ ਮੈਨੂੰ ਬੜਾ ਵਧੀਆ ਲੱਗਾ।
ਜੀ।
ਅਗਲੇ ਸਾਲ ਮੈਂ ਚਾਰ ਕਿੱਲੇ ਹੋਰ ਬੀਜੀ ਸੀ ਤੇ ਲੋਕ ਮੈਨੂੰ, ਮੇਰਾ ਸੜਕ ਤੇ ਖੇਤ ਆ ਜੀ, ਲੋਕ ਮੈਨੂੰ ਆਖਦੇ ਸੀ, ਕਹਿੰਦੇ ਜੇ ਐਂ ਕਣਕਾਂ ਹੋਣ ਲੱਗ ਜਾਣ ਤੇ ਫਿਰ ਸਾਰੇ ਹੀ ਇਸੇ ਕੰਮ 'ਚ ਹੋ ਜਾਈਏ।
ਜੀ। ਜੀ।
ਪਰ ਮੈਂ ਉਹ ਕਰਕੇ ਦਿਖਾਇਆ ਸੀ, ਮੈਨੂੰ ਚੰਗਾ ਰਿਜ਼ਲਟ ਲੱਗਾ ਜੀ, ਬਹੁਤ ਵਧੀਆ ਸੀਗਾ।
ਜੀ।
ਉਸ ਤੋਂ ਬਾਅਦ ਫਿਰ ਥੋੜਾ ਜਿਹਾ ਸੁਪਰ ਸੀਡਰ ਆਉਣੇ ਸੁੱਖ ਜਾਣ ਪੈ ਗਈ, ਪਰਾਲੀ ਖਲਾਰ ਖਲੂਰ ਦੇ ਚੱਕਰ ਤੋਂ ਬਚ ਗਏ ਤੇ ਪਰ ਚੀਜ਼ ਬਹੁਤ ਵਧੀਆ ਜੀ ਉਹ ਵੀ।
ਹੂੰ। ਤੁਹਾਡੀ ਜਿਹੜੀ ਅ, ਸੁੱਖ ਜਾਨ ਪਈ ਆ, ਉਹਨੂੰ ਆਪਾਂ ਮਲਚਿੰਗ ਵਾਲੇ ਦੇ ਵਿੱਚ ਵੀ ਸੁੱਖ ਜਾਨ ਪਾਤੀ ਹੈ।
ਹਾਂਜੀ।
ਤੁਹਾਨੂੰ ਪਤਾ ਜਿਹੜਾ ਹਾਂ ਹੈਪੀ ਸੀਡਰ ਹੁੰਦਾ, ਜਿਹਦੇ ਫਾਲੇ ਖੁੱਲ ਕੇ ਲਹਿ ਜਾਂਦੇ ਆ, ਉਹ ਹੈਪੀ ਸੀਡਰ ਕਬਾੜ 'ਚ ਹੁਣ ਪੈਂਤੀ ਚਾਲੀ ਹਜ਼ਾਰ ਦਾ ਮਿਲ ਜਾਂਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਉਹਦੇ ਫਾਲੇ ਖੋਲ ਦਿਓ, ਉਹਨਾਂ ਹੀ ਫੱਟੀਆਂ ਦੇ ਪਿਛਲੇ ਪਾਸੇ ਲੋਹੇ ਦੇ ਗੋਲ ਪਾਈਪ ਤਿੰਨ ਤਿੰਨ ਇੰਚ ਦੇ ਟੋਟੇ, ਉਹ ਵੈਲਡ ਕਰ ਦਿਓ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਉਹ ਛਿੱਟਾ ਟਾਈਪ ਬਣ ਜੂ ਉਹ?
ਮੈਂ ਤੁਹਾਨੂੰ ਦੱਸਦਾ, ਉਹ ਗੋਲ ਪਾਈਪ ਫੱਟੀਆਂ ਦੇ ਪਿਛਲੇ ਪਾਸੇ ਵੈਲਡ ਕਰਤੇ, ਜਿਨ੍ਹਾਂ ਦੇ ਮੂਹਰੇ ਫਾਲੇ ਕੱਸੇ ਹੁੰਦੇ, ਫਾਲੇ ਖੋਲਤੇ, ਉਹਨਾਂ ਪਾਈਪਾਂ ਦੇ ਵਿੱਚ ਪਾ ਦੇਣੇ ਆ ਪੋਰ ਪਾਈਪ।
ਹਾਂਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ।
ਠੀਕ ਹੈ।
ਤਾਂ ਹੁਣ ਕੀ ਹੈਗਾ, ਜਿਹੜੀ ਲਾਈਨਾਂ ਦੇ ਵਿੱਚ ਪਰਾਲੀ ਆ, ਕੱਲੀ ਉਹ ਖੜਾਉਣੀ ਆ ਤੁਸੀਂ।
ਹਾਂਜੀ। ਠੀਕ ਹੈ ਜੀ।
ਉਦੋਂ ਬਾਅਦ ਹੈਪੀ ਸੀਡਰ ਦੇ ਵਿੱਚ ਬੀਜ ਤੇ ਖਾਦ ਪਾ ਕੇ ਤੇ ਪੰਜਾਹ ਕੁ ਹਾਰਸ ਪਾਵਰ ਟਰੈਕਟਰ ਚਾਹੀਦਾ, ਬਾਹਲਾ ਵੱਡਾ ਨਹੀਂ।
ਹਾਂਜੀ। ਅੱਛਾ। ਛੋਟਾ ਟਰੈਕਟਰ ਖਰੀਦਦਾ।
ਠੀਕ ਹੈ।
ਠੀਕ ਹੈ ਜੀ।
ਉਹ ਮਸ਼ੀਨ ਤੋਰ ਲੈਣੀ ਆ ਖੇਤ ਦੇ ਵਿੱਚ।
ਹਾਂਜੀ।
ਉਹਦੇ ਜਿਹੜੇ ਛੁਰੀਆਂ ਹੁੰਦੀਆਂ ਹੈਪੀ ਸੀਡਰ ਦੀਆਂ ਮੂਹਰਲੀਆਂ, ਉਹ ਛੁਰੀਆਂ ਕਰਚੇ ਭੰਨੀ ਜਾਂਦੀਆਂ ਤੇ ਬੀਜ ਦਾ ਕੇਰਾ ਹੋਈ ਜਾਂਦਾ ਜ਼ਮੀਨ ਦੇ ਉੱਤੇ, ਝਿਰੀ ਨਹੀਂ ਪੈਂਦੀ ਨਾ, ਜ਼ਮੀਨ ਦੇ ਉੱਤੇ ਬੀਜ ਦਾ ਕੇਰਾ ਹੋਈ ਜਾਂਦਾ ਤੇ ਓਨੀ ਕੁ ਪਰਾਲੀ ਆਪੇ ਹੀ ਉੱਤੇ ਆ ਜਾਂਦੀ ਹੈ ਜਿੰਨੀ ਕੁ ਚਾਹੀਦੀ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਕੋਈ ਰੀਪਰ ਨਹੀਂ ਮਾਰਦਾ, ਕੋਈ ਢੇਰੀਆਂ ਨਹੀਂ ਖਿਲਾਰਨੀਆਂ।
ਠੀਕ ਹੈ।
ਤੇ ਬੀਜ ਦਾ ਕੇਰਾ ਕਰਨ ਤੋਂ ਬਾਅਦ ਆਪਾਂ ਛੱਡ ਦੇਣਾ ਖੇਤ 'ਚ ਪਾਣੀ।
ਹਾਂਜੀ। ਪਾਣੀ, ਹਾਂਜੀ।
ਪੰਜਾਂ ਛੇਆਂ ਦਿਨਾਂ ਦੇ ਵਿੱਚ ਵਿੱਚ ਕਣਕ ਪਰਾਲੀ 'ਚੋਂ ਬਾਹਰ ਆਉਣੀ ਸ਼ੁਰੂ ਹੋ ਜਾਂਦੀ ਆ ਤੇ ਦਸ ਬਾਰਾਂ ਦਿਨਾਂ ਦੇ ਵਿੱਚ ਵਿੱਚ ਵਾਹਣ ਭਰ ਆਉਂਦੀ ਆ।
ਹਾਂਜੀ। ਹਾਂਜੀ।
ਤੇ ਇਹ ਜਿਹੜਾ ਤਰੀਕਾ, ਇਹ ਸਭ ਤੋਂ ਸੌਖਾ।
ਉਹ ਤਾਂ ਜੀ ਖਰਚਾ ਹੀ ਨਹੀਂ ਆਉਂਦਾ ਉਹਦੇ ਤੇ ਤਾਂ ਜੀ।
ਇਸ ਤਰੀਕੇ ਐਤਕੀ ਆਪਾਂ ਉਨੱਤੀ ਕਿੱਲੇ ਕਣਕ ਬੀਜੀ ਆ ਪਿੰਡ ਫਕਰਸਰ ਥੇੜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਸਭ ਤੋਂ ਪਹਿਲਾਂ ਪਿਛਲੇ ਤੋਂ ਪਿਛਲੇ ਸੀਜ਼ਨ ਆਪਾਂ ਉੱਥੇ ਬੀਜੀ ਸੀਗੀ ਬਾਰਾਂ ਕਿੱਲੇ ਕਣਕ, ਤੇ ਉਹਦਾ ਸਬੱਬ ਕਿਵੇਂ ਬਣਿਆ ਸੀਗਾ?
ਠੀਕ ਹੈ ਜੀ।
ਇਹ ਜਿਹੜੇ ਮੇਰੇ ਕਿਸਾਨ ਭਰਾ, ਇਹਨਾਂ ਨੇ ਸਭ ਤੋਂ ਪਹਿਲਾਂ ਤਿੰਨ ਕਿੱਲੇ ਕਣਕ ਨਾਰਮਲ ਤਰੀਕੇ ਨਾਲ ਬੀਜੀ ਸੀਗੀ, ਰੀਪਰ ਮਾਰ ਕੇ ਜਿਵੇਂ ਤੁਸੀਂ ਬੀਜੀ ਆ।
ਹਾਂਜੀ, ਠੀਕ ਹੈ ਜੀ। ਰੀਪਰ ਮਾਰ ਕੇ, ਹਾਂਜੀ ਹਾਂਜੀ ਹਾਂਜੀ
ਉਹ ਜਿਹੜਾ ਤਰੀਕਾ ਸੀਗਾ ਉਹਦੇ 'ਚ ਫਿਰ ਉਹਨਾਂ ਨੇ ਕਿਹਾ ਵੀ ਇਹਨੂੰ ਥੋੜਾ ਜਿਹਾ ਸੋਧ ਕੇ,
ਹਾਂਜੀ ਹਾਂਜੀ
ਤਾਂ ਉਹਨਾਂ ਨੇ ਜਿਹੜੀ ਸੋਧ ਕੀਤੀ ਉਹ ਇਹ ਕੀਤੀ ਹੈਪੀ ਸੀਡਰ ਵਾਲੀ।
ਹਾਂਜੀ
ਤੇ ਇਹ ਸੋਧ ਕਰਕੇ ਉਹਨਾਂ ਨੇ ਜਿਹੜਾ ਹੈਗਾ ਹੈਪੀ ਸੀਡਰ ਨਾਲ ਪਹਿਲਾਂ ਤਿੰਨ ਕਿੱਲੇ ਮਲਚਿੰਗ ਵਾਲੀ ਕਣਕ ਬੀਜੀ, ਤਿੰਨ ਕਿੱਲਿਆਂ ਦਾ ਰਿਜ਼ਲਟ ਵੇਖ ਕੇ ਦਸ ਕਿੱਲੇ ਨੌ ਕਿੱਲੇ ਹੋਰ ਬੀਜਤੀ, ਤਾਂ ਬਾਰਾਂ ਕਿੱਲੇ ਕਣਕ ਬੀਜੀ ਸੀਗੀ ਮਲਚਿੰਗ ਵਾਲੀ ਮੋਡੀਫਾਈਡ ਹੈਪੀ ਸੀਡਰ ਦੇ ਨਾਲ, ਉਹਦਾ ਟੌਪ ਰਿਜ਼ਲਟ ਆਇਆ।
ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਪਿਛਲੇ ਸੀਜ਼ਨ ਕੀ ਹੋਇਆ, ਵਾਹਣ ਗਿੱਲੇ ਰਹੇ ਮੀਂਹ ਮੂੰਹ ਪੈਂਦਾ ਰਹਿਣ ਕਰਕੇ, ਤੇ ਉਹ ਪਿਛਲੇ ਸਾਲ ਬੀਜ ਨਹੀਂ ਸਕੇ।
ਹਾਂਜੀ ਹਾਂਜੀ ਠੀਕ ਹੈ ਜੀ।
ਐਤਕੀ ਉਨੱਤੀ ਕਿੱਲੇ ਬੀਜੀ ਗਈ ਆ, ਪੂਰੀ ਉਨੱਤੀ ਕਿੱਲੇ। ਤੇ ਆਹ ਜਿਹੜੀਆਂ ਇਸ ਵੇਲੇ ਤੁਸੀਂ ਆਪਣੀ ਸਕਰੀਨ ਤੇ ਵੀਡੀਓ ਫੋਟੋਆਂ ਵੀਡੀਓ ਦੇਖ ਰਹੇ ਹੋ, ਇਹ ਫੋਟੋਆਂ ਉਸੇ ਕਣਕ ਦੀਆਂ ਤੇ ਪੂਰੀ ਟੌਪ ਦੀ ਹੁੰਦੀ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਸੁਪਰ ਸੀਡਰ ਵੀ ਬਾਹਰ, ਮਲਚਰ ਵੀ ਬਾਹਰ, ਤੇ ਜਿਹੜਾ ਉਹ ਹੈਗਾ ਰੀਪਰ ਵੀ ਬਾਹਰ, ਤੇ ਢੇਰੀਆਂ ਖਿਲਾਰਨ ਵਾਲਾ ਜੱਬ ਵੀ ਨਹੀਂ, ਤੇ ਪੈਂਤੀ ਚਾਲੀ ਹਜ਼ਾਰ ਦਾ ਕਬਾੜ 'ਚ ਮਿਲ ਜਾਂਦਾ ਜਿਹਦੀਆਂ ਫਾਲੀਆਂ ਖੁੱਲ ਜਾਣ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਉਹਦੇ ਵਿੱਚ ਇੰਨੀ ਕੁ ਮੋਡੀਫਿਕੇਸ਼ਨ ਕਰੋ ਤੇ ਜਾਨ ਸੌਖੀ ਦੀ ਸੌਖੀ।
ਉਹ ਤਾਂ ਸਭ ਤੋਂ ਵਧੀਆ ਜੀ ਉਹ ਹੋ ਜੇ ਤਾਂ।
ਹਾਂਜੀ, ਚਾਰ ਸੌ ਰੁਪਏ 'ਚ ਕਣਕ ਬੀਜੀ ਗਈ।
ਠੀਕ ਹੈ ਜੀ।
ਸੋ ਹੋਰ ਕੁਝ ਕਹਿਣਾ ਚਾਹੋਗੇ?
ਬਸ ਜੀ, ਧੰਨਵਾਦ ਤੁਹਾਡਾ ਆਇਆਂ ਦਾ।
ਮਿਹਰਬਾਨੀ।
ਹਾਂਜੀ।